ਦੂਜੇ ਦੇ ਲਈ ਲਓ ਲਓ ਜੀ। ਜਿਹੜਾ ਫਸਵਾਂ ਮੁਕਾਬਲਾ ਹੁੰਦਾ, ਬਹੁਤ ਜ਼ੋਰ ਲੱਗਦਾ। ਆਪਾਂ ਦੇਖ ਸਕਦੇ ਹਾਂ, ਪੂਰੀਆਂ ਚੋਟੀ ਦੀਆਂ ਮੱਝਾਂ ਨੇ, ਐਚ ਐਫ ਗਾਵਾਂ ਦੇ ਜਿਹੜੇ ਟਰੈਕਟਰ ਨੇ, ਬਹੁਤ ਮਿਹਨਤ ਨਾਲ ਤਿਆਰ ਹੁੰਦੀਆਂ, ਬਹੁਤ ਰਾਸ਼ਨ ਲਗਾ ਕੇ ਤਿਆਰ ਹੁੰਦੀਆਂ। ਸੋ ਮੈਂ ਕਰਦਾ ਸ਼ੁਰੂ ਜੀ ਦਸਵਾਂ ਨਾਮ ਜੀ। ਦਸਵਾਂ ਨਾਮ ਹੈਗਾ ਜੀ ਦਸ ਸੌ ਛਿਆਲੀ, ਦਰਸ਼ਨ ਸਿੰਘ ਪੁੱਤਰ ਬਲਵੀਰ ਸਿੰਘ ਜੀਂਦ, ਜੀਂਦ ਦਾ ਪਿੰਡ ਬਠਿੰਡਾ। ਦਸ ਬਾਈ ਤਾੜੀਆਂ ਨਾਲ ਜੀ ਦੋ ਜੀ ਦਰਸ਼ਨ ਸਿੰਘ ਦੇ ਲਈ ਜੀ। ਦਸਵਾਂ ਨਾਮ ਹੈ ਜੀ ਦਰਸ਼ਨ ਸਿੰਘ ਦਾ। ਸਤਾਰਾਂ ਮੱਝਾਂ ਸੀ, ਦਸਵਾਂ ਜੀ। ਨਾਲ ਹੋ ਸਾਹਮਣੇ ਸਾਹਮਣੇ। ਲਓ ਜੀ, ਨੌਵਾਂ ਸੱਤ ਸੌ ਪਚਾਨਵੇਂ ਨੰਬਰ ਪਵਨ ਪਾਰਤਾ, ਰਾਮ ਸਿੰਘ ਪਾਰਤਾ, ਪਿੰਡ ਵੀ ਪਾਰਤਾ, ਫਤਿਹਾਬਾਦ। ਨੌਵਾਂ ਨੰਬਰ ਹੈ ਜੀ ਤਾੜੀਆਂ ਮਾਮਲੇ ਦੇ ਲਈ ਜੀ, ਮਾਮਲੇ ਦੇ ਲਈ। ਕਿੱਥੇ ਹੈ ਜੀ ਨੌਵਾਂ ਨੰਬਰ? ਸੱਤ ਸੌ ਪਚਾਨਵੇਂ ਜੀ, ਲੈ ਆਓ ਜੀ ਸੱਤ ਸੌ ਪਚਾਨਵੇਂ। ਕੈਮਰੇ ਵਾਲਾ ਲੈ ਆਓ ਜੀ।
ਆ ਆਈ ਹੈ ਨੌਵੇਂ ਨੰਬਰ ਤੇ ਜੀ, ਹਰਿਆਣੇ ਤੋਂ।
ਲਓ ਜੀ, ਮੱਝਾਂ ਦਾ ਬੜਾ ਚਾਅ, ਡਰਦੇ ਡਰਦੇ ਜੀ। ਅੱਗੇ ਤਾਂ ਸਾਰਾ ਟੱਬਰ ਪਸ਼ੂਆਂ ਦੇ ਕੋਲ ਜਾਂਦਾ ਹੁੰਦਾ, ਤਾਂ ਹੁਣ ਇਕੱਲਾ ਹੀ ਜਾਂਦਾ। ਪਸ਼ੂ ਵੀ ਬੰਦੇ ਨੂੰ ਡਰ ਲੱਗਦੀ ਬਹੁਤਿਆਂ ਤੋਂ। ਸੋ ਮੁਬਾਰਕਾਂ ਜੀ ਬਹੁਤ ਬਹੁਤ। ਲੋ ਵੀ ਹਰਿਆਣੇ ਦੇ ਫਾਰਮਰ ਹੈ, ਹਰਿਆਣੇ ਦੇ ਭਾਈ ਆਪਣੇ। ਸੋ ਨੌਵਾਂ ਜੀ, ਅੱਠਵਾਂ ਜੀ ਫੜਾਓ ਜੀ ਫੋਟੋ ਸਾਹਿਬ। ਅੱਠਵਾਂ ਨਾਮ ਹੈਗਾ ਜੀ ਰਾਜਪਾਲ ਸਿੰਘ ਪੁੱਤਰ ਜਗੀਰ ਸਿੰਘ, ਸੱਤ ਸੌ ਅਠੱਤਰ ਨੰਬਰ ਜੀ, ਬਰਨਾਲਾ ਫਤਿਹਗੜ੍ਹ ਛੰਨਾ ਤੋਂ। ਇਹਨਾਂ ਦਾ ਅੱਠਵਾਂ ਨੰਬਰ ਹੈ ਜੀ। ਮੁਬਾਰਕਾਂ, ਮੁੰਡੇ ਨੇ ਮੱਝ ਬਹੁਤ ਸਾਂਭ ਕੇ ਰੱਖੀ, ਜਿਹੜੀ ਪੂਰਾ ਪ੍ਰਾਈਜ਼ ਮੈਂ ਦੇਖਿਆ, ਪੂਰਾ ਪੂਰਾ ਸ਼ੌਕੀਨ ਹੈ, ਪੂਰੀ ਪ੍ਰੈਜੈਂਟੇਸ਼ਨ ਹੈ ਜਿਹੜੀ। ਦਸਵੇਂ ਨੰਬਰ ਤਾਂ ਇਹ ਆਪਣੇ ਜ਼ੋਰ ਦੀ ਲੈ ਗਿਆ। ਬਹੁਤ ਮੁਬਾਰਕਾਂ ਮਿੱਤਰੋ। ਸੋ ਸੱਤਵਾਂ ਜੀ, ਸੱਤਵਾਂ ਦੋ ਜੀ ਫਿਰ ਸੱਤ ਸੌ ਸਤਾਸੀ ਨੰਬਰ ਅਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਜੀ, ਮਾਰ ਦਿਓ ਤਾੜੀਆਂ, ਚੰਦਰ ਫਿਰੋਜ਼ਪੁਰ, ਚੰਦਰ ਪਿੰਡ ਜੀ। ਸੱਤਵਾਂ ਨਾਮ ਹੈ ਇਹਨਾਂ ਦਾ। ਸੱਤਵਾਂ ਜੀ। ਲਓ ਜੀ, ਛੇਵਾਂ ਕਮੇਟੀ ਵਾਲੇ ਬੜੇ ਕੋਲ ਹੋ ਗਈ ਖੇੜੇ ਜਿਹੇ ਫਿਰਦੇ। ਛੇਵਾਂ ਨਾਮ ਹੈਗਾ ਜੀ ਛੇ ਸੌ ਛਿਹੱਤਰ ਨੰਬਰ, ਮਨਪ੍ਰੀਤ ਸਿੰਘ ਪੁੱਤਰ ਹਰਿੰਦਰ ਸਿੰਘ ਬਾਜਾ ਖਾਨਾ ਜੀ। ਛੇਵਾਂ ਨਾਮ ਜੀ ਬਾਜੇ ਖਾਨੇ ਵਾਲਾ ਦਾ। ਮਾਰ ਦਿਓ ਤਾੜੀਆਂ ਇੱਕ ਵਾਰ ਇਹਦੇ ਲਈ। ਬਹੁਤ ਮਿਹਨਤ ਹੁੰਦੀ ਆ, ਬੜਾ ਸ਼ੌਕ ਲੱਗਦਾ, ਮਾਰ ਦਿਓ ਤਾੜੀਆਂ।
ਥੋੜਾ ਥੋੜਾ ਪਿੱਛੇ ਨੂੰ ਜੀ। ਹਾਂਜੀ ਸਰ, ਦੇਖਿਓ।
ਨਵੇਂ ਸੌਂ ਗਏ ਤੁਸੀਂ ਤਾਂ ਯਾਰ।
ਹਾਂਜੀ ਸਰ, ਹੋਏ ਨਾਲ ਹਾਂਜੀ ਸਰ, ਦੇਖਿਓ।
ਘਰੋਂ ਇਕੱਲੇ ਬੰਦੇ ਤੋਂ ਨਿਕਲਿਆ ਨਹੀਂ ਜਾਂਦਾ, ਮੱਝਾਂ ਲੈ ਕੇ, ਪਸ਼ੂਆਂ ਲੈ ਕੇ, ਕੱਟੀਆਂ ਕੁੱਟੀਆਂ ਸਭ ਲੈ ਕੇ ਆਏ ਵੇ ਬੰਦੇ।
Okay sir, okay.
ਲਓ ਜੀ ਪੰਜਵਾਂ, ਆਪੇ ਮਾਰਦੇ ਕੋਲ ਬਾਈ ਬੰਦੇ ਨੂੰ ਹੌਸਲਾ ਅਫਜ਼ਾਈ ਹੋਣੀ ਚਾਹੀਦੀ ਜ਼ਰੂਰ, ਤਾਂ ਹੀ ਮੁੜ ਕੇ ਆਉਣਗੇ। ਲਓ ਵੀ ਪੰਜਵਾਂ, ਅੱਠ ਸੌ ਸੱਤਰ ਨੰਬਰ, Dullat Dairy Farm Longowal, ਅੱਠਵਾਂ ਜੀ।
पांचवें नंबर पे जो
ਇਹ ਵੀ ਮੁੰਡਾ ਪਸ਼ੂਆਂ ਦਾ ਸ਼ੌਕੀਨ ਹੈ ਜੀ, ਡਾਕਟਰੀ ਵੀ ਪ੍ਰੈਕਟਿਸ ਵੀ ਕਰਦਾ, ਬਹੁਤ ਪਸ਼ੂਆਂ ਦਾ ਇਲਾਜ ਵੀ ਕਰਦਾ, ਸਿਆਣਾ। ਸੋ ਇਹਦਾ ਨੰਬਰ ਹੈ ਜੀ ਪੰਜਵਾਂ, ਦੁੱਲਟ ਡੇਅਰੀ ਫਾਰਮ। ਮਾਤਾ ਦਾ ਰੌਲਾ ਆ ਗਾਵਾਂ ਗਾਵਾਂ ਰੱਖਦੇ ਆ। ਲਓ ਵੀ ਬਾਬੂ ਫਿਰ
तो भाई जितने साथी कमेंट कर रहे हैं भाई माफी चाहेंगे क्योंकि आपको थोड़ा सा लाइव अच्छे से दिखा।
ਮੱਝ ਦੇ ਕੋਲ ਤਾਂ ਸਾਡੇ ਕਮੇਟੀ ਵਾਲੇ ਵੀ ਆਏ ਨੇ, ਕੋਈ ਕੈਮਰਾ ਮਾਰ ਲੈਂਦੇ।
ਇਹ ਪੰਜਵੇਂ ਨੰਬਰ ਤੇ ਆਈ ਆ।
ਹਾਂ,
ਬਹੁਤ ਲੋੜ ਨਹੀਂ
ਗਾਉਂ ਵਾਲਾ ਬਈ।
ਇਹਦੇ 'ਚ ਖਿੱਚ ਲੂ, ਇਹਦੇ 'ਚ ਖਿੱਚ ਲੂ।
ਲਓ ਜੀ ਚੌਥਾ ਨਾਮ ਜੀ, ਪੰਜਵਾਂ ਜੀ, ਚੌਥਾ ਜੀ ਸੱਤ ਸੌ ਡੇਅਰੀ ਫਾਰਮ ਪਟਿਆਲਾ ਲੁਧਿਆਣਾ ਜੀ, ਨੌ ਸੌ ਦੋ ਨੰਬਰ ਜੀ, ਨੌ ਸੌ ਦੋ ਨੰਬਰ ਚੌਥਾ ਜੀ, ਚੌਥੇ ਦਾ ਸੱਤ ਸੌ ਡੇਅਰੀ ਫਾਰਮ ਜੀ। ਲਓ ਵੀ ਤਿੰਨ ਰਹਿ ਗਏ, ਤਿੰਨ ਪੂਰੀਆਂ ਚੋਟੀ ਦੀਆਂ ਮੱਝਾਂ ਨੇ। ਮੈਂ ਪਹਿਲੇ ਹੀ ਕਹਿ ਕੇ ਹਟਿਆ ਕਿ ਅੱਠ ਦੇ ਨੰਬਰ ਬਹੁਤ ਹੁੰਦੇ ਨੇ। ਇੰਨੀ ਅਟੈਚਮੈਂਟ ਹੈ, ਬਹੁਤ ਜ਼ੋਰ ਦਾ ਡਾਕਟਰ ਸਾਹਿਬ ਬੰਦੇ ਦਾ, ਬਹੁਤ ਛਾਂਟਵੇਂ ਮੱਝਾਂ, ਕਿਉਂ ਕਈ ਵਾਰੀ ਮੱਝ ਚੰਗੀ ਹੁੰਦੀ ਹੈ, ਟਾਈਮ ਤੇ ਸੂਈ ਨਾ ਹੋਵੇ ਤਾਂ ਫਿਰ ਕੰਪੀਟੀਸ਼ਨ ਦੇਖੋ ਲੜਾਉਣਾ। ਸੋ ਤੀਜੇ ਦੇ ਲਈ ਸ਼ੁਰੂ ਹੈ ਕੰਮ ਜੀ। ਤੀਜਾ ਜੀ, ਤੀਜਾ ਜੀ, ਤੀਜਾ ਜੀ। ਲਓ ਜੀ ਮਾਰ ਦਿਓ ਤਾੜੀਆਂ ਇੱਕ ਵਾਰ ਜੀ, ਮਾਰ ਦਿਓ ਇੱਕ ਵਾਰ ਤਾੜੀਆਂ। ਤੀਜਾ ਨੰਬਰ, ਤਿੰਨੇ ਮੱਝਾਂ ਬਹੁਤ ਚੋਟੀ ਦੀਆਂ, ਮਾਰ ਦਿਓ ਇੱਕ ਵਾਰ ਤਾੜੀਆਂ ਬਈ। ਤੀਜਾ ਜੀ, ਤੀਜਾ, ਤੀਜਾ। ਦਿਲ ਕਰਦਾ ਵੀ ਪਤਾ ਨਹੀਂ ਕਿਹਦੇ ਬਾਜ਼ੂ, ਪਤਾ ਨਹੀਂ ਕਿਹਦੇ ਬਾਜ਼ੂ ਨੇ। ਲਓ ਵੀ ਮਾਰ ਦਿਓ ਤਾੜੀਆਂ ਇੱਕ ਵਾਰ। ਲਓ ਵੀ ਤੀਜਾ ਹਰਜਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ ਨਾਮ।
ਲਓ ਵੀ ਤੀਜਾ ਨੰਬਰ ਆ ਗਿਆ ਜੀ ਇਸ ਮੱਝ ਦਾ।
ਤੀਜਾ ਜੀ, ਤੀਜਾ ਨੰਬਰ ਹੈ ਜੀ। ਲਓ ਜੀ, ਪਹਿਲੇ ਨੰਬਰ ਦੇ ਲਈ ਕੰਪੀਟੀਸ਼ਨ ਸ਼ੁਰੂ ਹੈ ਜੀ। ਪਹਿਲੇ ਦੇ ਲਈ, ਪਹਿਲੇ ਦੇ ਲਈ।
ਹਾਂਜੀ ਸਰ, ਦੇਖੋ ਸਾਰੇ ਸਾਹਮਣੇ। ਵੇਟ।
ਲਓ ਜੀ, ਦੋਨਾਂ ਤੋਂ ਪਹਿਲਾ ਝੁੱਲ ਫੜਾਓ ਜੀ ਕਮੇਟੀ ਵਾਲੇ।
ਲਓ ਜੀ, ਬਾਬਾ ਪੰਜਾਬ ਸਿੰਘ ਵਾਲੀ ਮੱਝ ਤੇ ਅੰਕੁਰ ਰਾਵਤ ਵਾਲੀਆਂ ਦੋ ਮੱਝਾਂ ਰਹਿ ਗਈਆਂ। ਇਹਨਾਂ ਚੋਂ ਦੇਖੋ ਕਿਹੜੀ ਫਸਟ ਤੇ ਕਿਹੜੀ ਸੈਕੰਡ ਆਉਂਦੀ ਹੈਗੀ।
ਫਰਕ ਨਹੀਂ ਹੈ, ਉੱਨੀ ਇੱਕੀ ਦਾ ਚੱਕਰ ਹੈ। ਬੋਲੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਨੰਬਰ ਦੇਖੋ ਕਿਹਦਾ ਆਉਂਦਾ ਜੀ। ਪਹਿਲਾ ਜੀ, ਪਹਿਲਾ ਨੰਬਰ ਫੜਾਓ ਝੁੱਲ। ਓਏ ਓਏ ਜੀਂਦਰ, ਇੱਕ ਮਿੰਟ, ਪਹਿਲੇ ਨੰਬਰ ਕਿਹੜਾ? ਕਰਦਾ ਇੱਕ ਮਿੰਟ, ਇੱਕ ਮਿੰਟ ਜੀ। ਪਹਿਲੇ ਦਾ ਫੜੋ, ਦੂਜਾ ਫੜੋ ਜੀ। ਲਓ ਜੀ, ਦੂਜੇ ਦੇ ਲਈ, ਦੂਜੇ ਦੇ ਲਈ ਤਿਆਰ ਹੈ ਕੰਮ ਦੂਜੇ ਦੇ ਲਈ। ਲਓ ਮਾਰ ਦਿਓ ਤਾੜੀਆਂ ਬਈ। ਲਓ ਜੀ, ਅੰਕਰ ਤੇ ਵੀਰ ਪਹਿਲੇ ਵਾਲੇ ਪੰਜਾਬ ਸਿੰਘ ਖਾਲਸਾ ਜੀ। ਪਹਿਲਾ ਪਹਿਲਾ ਪੰਜਾਬ ਸਿੰਘ ਖਾਲਸਾ ਇੱਕ ਇੱਕੀ ਮਿੰਟ ਤੋਂ ਦਸ ਮਿੰਟ ਪਾ ਕੇ ਵੀ ਆਈ ਹੈ। ਦੂਜਾ ਨੰਬਰ ਹੈ ਜੀ ਇਸ ਮੱਝ ਦਾ।
ਲਓ ਵੀ ਪਹਿਲੇ ਨੰਬਰ ਤੇ ਬਾਬਾ ਪੰਜਾਬ ਸਿੰਘ ਵਾਲੀ ਆ ਗਈ ਜੀ।
ਦੇ ਵਿੱਚ ਫਸਟ ਤੇ ਬਾਅਦ ਚ ਫਸਟ ਬਾਤ ਹੋਈ, ਇਹੀ ਜਿਹੀ ਕੋਈ ਗੱਲ ਨਹੀਂ ਹੈ। ਜੱਜ ਸਾਹਿਬਾਨ ਦੀ ਅੱਖ ਬਹੁਤ ਤੇਜ਼, ਕੋਈ ਐਸੀ ਗੱਲ ਨਹੀਂ, ਕੋਈ ਨਹੀਂ ਬੰਦਾ ਕਹਿ ਸਕਦਾ ਕਿ ਨਹੀਂ ਹੋਣਾ ਸੀ। ਪਹਿਲੇ ਤੇ ਪੰਜਾਬ ਸਿੰਘ ਜਥੇਦਾਰ ਪੰਜਾਬ ਸਿੰਘ ਹਰੇਕ ਸਾਲ ਕੰਪੀਟੀਸ਼ਨ ਕਰਦੇ ਪੂਰੇ। ਦੂਜਾ ਨੰਬਰ ਚਵਾਈ ਦੇ ਹੈ ਇਸ ਮੱਝ ਦਾ, ਇਕੱਤੀ ਮਿੰਟ ਦਾ ਸੋ ਡਬਲ ਬਾਜਾ ਨਾਮ ਇਹਨਾਂ ਨੇ। ਦੂਜਾ ਜੀ ਕੈਥਲ ਵਾਲਿਆਂ ਦਾ ਅੰਕਰ ਤੇ ਅੰਕਰ ਪੁੱਤਰ ਪ੍ਰੇਮ ਜੀ। ਫਰਾਂਸ ਵਾਲਾ ਲਿਖਿਆ ਬਾਈ ਨਾਮ, ਫਰਾਂਸ ਵਾਲਾ ਕੈਥਲ, ਦੂਜਾ ਨਾਮ ਹੈ ਕੈਥਲ ਵਾਲਾ ਦੂਜਾ ਨਾਮ ਹੈ ਜੀ।
ਹਾਂਜੀ ਬਾਈ, ਦੇਖਿਓ। ਬਾਈ ਜੀ, ਦੇਖਿਓ। ਥੱਲੇ ਬਿਆ, ਥੱਲੇ ਬਿਆ ਬਾਈ। ਬਾਈ, ਤੂੰ ਪਿੱਛੇ ਨੂੰ ਆ। ਹਾਂਜੀ ਸਰ, ਥੋੜਾ ਤੁਸੀਂ ਪਿੱਛੇ ਨੂੰ ਹੋ, ਤੇਰਾ ਖੁੱਲਾ ਕਰ ਲਓ ਥੋੜਾ ਜਿਹਾ। ਹਾਂਜੀ ਸਰ, ਦੇਖੋ ਸਾਰੇ ਸਾਹਮਣੇ।
Okay sir.
ਲਓ ਵੀ ਦੋਸਤੋ, ਇਹ ਮੱਝ ਬਾਬਾ ਪੰਜਾਬ ਸਿੰਘ ਦੀ ਫਸਟ ਆ, ਚੈਂਪੀਅਨ ਬਣੀ ਹੈਗੀ ਤੇ ਮਿਲਕਿੰਗ ਦੇ ਵਿੱਚ ਵੀ ਇਹਦਾ ਦੂਜਾ ਤੀਜਾ ਸਥਾਨ ਸੀਗਾ। ਪੂਰੀ ਟੌਪ ਦੀ ਮੱਝ ਆ। ਦੇਖੋ ਤੁਸੀਂ, ਕਰੋ ਦਰਸ਼ਨ ਇਹਦੇ। ਦੇਖੋ ਬਾਡੀ ਬਣਤਰ ਇਹਦੀ, ਅਡਰ ਕੁਆਲਿਟੀ।
ਦੂਜਾ ਨੰਬਰ ਸੋ ਮੱਝਾਂ ਕਹਿੰਦੀਆਂ ਦਸ। ਧੰਨਵਾਦ ਸਾਰਾ ਜੀ ਬੈਠੇ ਤੇ ਲਓ ਲਗਾ ਮੱਝਾਂ ਦਾ ਦੇ ਦਿਓ ਜੀ, ਨਾਮ ਲੈ ਲਿਓ ਜੀ ਮੱਝਾਂ ਦੇ ਨਾਮ ਇੱਥੋਂ ਨਾਮ ਫੜ ਕੇ ਜਾਓ ਜੀ, ਕਮੇਟੀ ਕਹਿਣ ਕੋਈ ਨਹੀਂ।
ਇਹ ਤੀਜੇ ਨੰਬਰ ਵਾਲੀ ਹੈਗੀ। ਸੀਰੇ ਛੰਨਾ ਵਾਲੇ ਕੋਲੇ ਬੁੱਲ ਹੈਗਾ, ਇਹ ਉਹਦੀ ਮਾਂ ਗਈ। ਇਹ ਤੀਸਰੇ ਨੰਬਰ ਤੇ ਆਈ ਆ। ਦੇਖੋ, ਇਹ ਵੀ ਬਹੁਤ ਚੰਗੀ ਮੱਝ ਹੈਗੀ।
ਆ ਜਾਓ ਵੀ ਆ ਜਾਓ। ਹੋ ਜੀ, ਕਮੇਟੀ ਵਾਲੇ ਤਿਆਰ ਕਰੀਏ।
ਹੁਣ ਤੁਹਾਨੂੰ ਆਪਾਂ ਦੂਜੇ ਨੰਬਰ ਵਾਲੀ ਦਿਖਾਉਂਦੇ ਆ, ਹਰਿਆਣੇ ਵਾਲੀ ਅੰਕਰ ਰਾਵਤ ਦੀ। ਇਹਦੀ ਵੀ ਤੁਸੀਂ ਬਾਡੀ ਬਣਤਰ ਦੇਖ ਲਓ, ਕੱਦ ਕਾਠੀ ਵੀ ਚੰਗੀ ਆ, ਅਡਰ ਕੁਆਲਿਟੀ ਬਹੁਤ ਜ਼ਬਰਦਸਤ ਹੈਗੀ ਦੇਖੋ। ਤੇ ਇਹ ਮਿਲਕਿੰਗ ਦੇ ਵਿੱਚ ਵੀ ਫਸਟ ਸੀਗੀ, ਮਿਲਕ ਤੇ ਬਿਊਟੀ ਵਾਲੀ ਮੱਝ ਹੈਗੀ।